ਪੰਜਾਬ ਦੀਆਂ ਨਜ਼ਰਾਂ ਸੀਗੀਆਂ, ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦਾ ਤਾਂ ਵਿਸ਼ੇਸ਼ ਜ਼ੋਰ ਲੱਗਿਆ ਸੀ।
ਬਹੁਤ ਸਾਰੀਆਂ ਜਿਹੜੀਆਂ ਅੱਜ ਵਿਰੋਧੀਆਂ ਦੀਆਂ ਵ- ਝੂਠੀਆਂ ਬਣਾਏ ਹੋਏ ਜੁਮਲੇ ਸੀਗੇ, ਅੱਜ ਉਹ ਆਪਣੇ ਜੁਮਲੇ ਕਹਿੰਦੇ ਸੀ, ਉਹਨਾਂ ਦੇ ਜੁਮਲੇ ਸੀ ਜਿਹੜੇ ਕਿ ਅੱਜ ਕਲੀਅਰ ਹੋ ਗਏ ਤੇ
ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ, ਪੰਜਾਬ ਦੇ ਵਿੱਚ ਸਿਹਤ ਸਹੂਲਤਾਂ, ਸਿੱਖਿਆ ਕ੍ਰਾਂਤੀ, ਯੁੱਧ ਨਸ਼ੇ ਵਿਰੁੱਧ।
ਸੋ ਇਹ ਤਾਂ ਹੁਣ ਵਿਰੋਧੀਆਂ ਨੂੰ ਦੇਖਣਾ ਚਾਹੀਦਾ ਵੀ ਤਰਨਤਾਰਨ ਦਾ- ਦੇ ਲੋਕਾਂ ਨੇ ਪਸੰਦ ਕੀਤੇ ਆ ਕਿ ਨਹੀਂ ਕੰਮ ਕੀਤੇ ਆ।
ਚਲੋ ਚਲੋ ਸਾਰੇ ਸਾਥੀ, ਹੋਰ ਜੀ ਆਜੋ ਆਜੋ, ਸਾਡੀਆਂ ਟੀਮਾਂ ਆ ਰਹੀਆਂ। ਸੈਮੀ ਫਾਈਨਲ ਮੈਚ ਦੇ ਵਿੱਚ ਆਪਾਂ ਕਿਸੇ ਲੋਟ ਆਮ ਆਦਮੀ ਪਾਰਟੀ ਨੂੰ ਹਰਾਈਏ ਉਹਨਾਂ।
ਸੱਤਰ ਸਾਲਾਂ ਦੇ ਵਿੱਚ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਹੀ ਹੈਗਾ, ਪਰ ਸਰਦਾਰ ਭਗਵੰਤ ਸਿੰਘ ਮਾਨ।
ਵਿਰੋਧੀਆਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ, ਜਿਹੜੇ ਵਿਰੋਧੀ ਇਹ ਕਹਿੰਦੇ ਸੀ ਵੀ ਝਾ- ਝਾੜੂ ਇੱਕ ਤੀਲਾ ਤੀਲਾ ਹੋ ਗਿਆ, ਅੱਜ ਉਹ ਆ ਕੇ ਦੇਖਣ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾਈ ਹੈ, ਚਾਹੇ
ਸਾਡਾ ਇੱਕੋ ਹੀ ਨਾਰਾ ਸੀਗਾ, ਵਿਕਾਸ। ਅਸੀਂ ਆਮ ਆਦਮੀ ਪਾਰਟੀ ਆ ਜਿਹੜੀ, ਉਹ ਅੰਦੋਲਨ ਦੇ ਵਿੱਚੋਂ ਨਿਕਲੀ ਪਾਰਟੀ ਆ।
ਮਾਨਸਾ ਦੇ ਵਿੱਚ ਲੱਡੂ ਵੰਡੇ ਜਾ ਰਹੇ ਆ, ਜਸ਼ਨ ਮਨਾਇਆ ਜਾ ਰਿਹਾ ਹੈ। ਕਿਸ ਕਰਕੇ ਕਿ ਆਮ ਆਦਮੀ ਪਾਰਟੀ ਵੱਡੀ ਲੀਡ ਦੇ ਨਾਲ ਫੇਰ ਤਰਨਤਾਰਨ ਦੇ ਵਿੱਚ ਜਿੱਤੀ ਹੈ ਤੇ ਉਸ ਦਾ ਜਸ਼ਨ ਮਾਨਸਾ ਦੇ ਵਿੱਚ ਵੀ ਦੇਖਣ ਨੂੰ ਮਿਲ ਰਿਹਾ। ਪੂਰੇ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਵੱਲੋਂ ਖੁਸ਼ੀ ਮਨਾਈ ਜਾ ਰਹੀ ਹੈ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਮਾਨਸਾ ਦੇ ਸੇਵਾ ਸਿੰਘ ਠੀਕਰੀ ਵਾਲਾ ਚੌਂਕ ਚੋਂ, ਜਿੱਥੇ ਆਮ ਆਦਮੀ ਪਾਰਟੀ ਦੀ ਪੂਰੀ ਟੀਮ ਮੌਜੂਦ ਆ। ਗੱਲਬਾਤ ਕਰਦੇ ਆ, ਜਾਣਦੇ ਆ। ਉੱਚਰ ਸਾਹਿਬ, ਕਿਵੇਂ ਦੇਖਦੇ ਹੋ, ਅੱਜ ਫੇਰ ਜਿੱਤ ਹੋਈ ਹੈ ਤੇ ਬੜਾ ਸੁਣਨ ਨੂੰ ਮਿਲਿਆ ਵੀ ਕਹਿੰਦੇ ਕੰਮ ਨਹੀਂ ਹੋਏ, ਐ ਨਹੀਂ ਹੋਇਆ, ਅੱਜ ਜਵਾਬ ਮਿਲ ਗਿਆ।
ਬਿਲਕੁਲ, ਪੂਰੇ ਪੰਜਾਬ ਦੀਆਂ ਨਜ਼ਰਾਂ ਸੀਗੀਆਂ, ਜਿਹੜੀਆਂ ਵਿਰੋਧੀ ਪਾਰਟੀਆਂ ਉਹਨਾਂ ਦਾ ਤਾਂ ਵਿਸ਼ੇਸ਼ ਜ਼ੋਰ ਲੱਗਿਆ ਸੀ ਵੀ ਇਸ ਸੈਮੀ ਫਾਈਨਲ ਮੈਚ ਦੇ ਵਿੱਚ ਆਪਾਂ ਕਿਸੇ ਲੋਟ ਆਮ ਆਦਮੀ ਪਾਰਟੀ ਨੂੰ ਹਰਾਈਏ। ਉਹਨਾਂ ਨੇ ਰਲ ਕੇ ਵੀ ਦੇਖਿਆ, ਸਾਰਾ ਜ਼ੋਰ ਲਾਇਆ, ਪਰ ਬੜੀ ਖੁਸ਼ੀ ਹੁੰਦੀ ਆ। ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਤਰਨਤਾਰਨ ਦੇ ਵਾਸੀਆਂ ਦਾ, ਜਿਨ੍ਹਾਂ ਵੱਲੋਂ ਅਰਵਿੰਦ ਕੇਜਰੀਵਾਲ ਜੀ ਦੀ ਇੱਕ ਨਿਵੇਕਲੀ ਸੋਚ ਨੂੰ ਤੇ ਭਗਵੰਤ ਮਾਨ ਜੀ ਦੇ ਕੀਤੇ ਹੋਏ ਕੰਮਾਂ ਨੂੰ ਦੇਖਦੇ ਹੋਏ ਉੱਥੇ ਵੱਡੀ ਲੀਡ ਨਾਲ, ਲਗਭਗ ਬਾਰਾਂ ਹਜ਼ਾਰ ਤੋਂ ਉੱਤੇ ਦੀ ਲੀਡ ਨਾਲ ਵੋਟਾਂ ਪਾ ਕੇ ਅੱਜ ਆਮ ਆਦਮੀ ਪਾਰਟੀ ਦੇ ਉਮੀਦਵਾਰ ਹਰਮੀਤ ਸਿੰਘ ਸੰਧੂ ਸਾਹਿਬ ਨੂੰ ਜਿਤਾਇਆ ਹੈਗਾ, ਕਿਉਂਕਿ ਜ਼ਰੂਰੀ ਸੀਗਾ ਇਹ। ਜਿਵੇਂ ਪੰਜਾਬ ਦੇ ਨੌਜਵਾਨਾਂ ਨੂੰ ਨੌਕਰੀਆਂ ਮਿਲ ਰਹੀਆਂ, ਪੰਜਾਬ ਦੇ ਵਿੱਚ ਸਿਹਤ ਸਹੂਲਤਾਂ, ਸਿੱਖਿਆ ਕ੍ਰਾਂਤੀ, ਯੁੱਧ ਨਸ਼ੇ ਵਿਰੁੱਧ ਅਤੇ ਹੋਰ ਸੜਕਾਂ ਉੱਨੀ ਹਜ਼ਾਰ ਕਿਲੋਮੀਟਰ, ਫ੍ਰੀ ਬਿਜਲੀ ਹੋ ਗਈ ਤੇ ਨਾਲ ਹੀ ਹੁਣ ਤੀਰਥ ਯਾਤਰਾ ਤੇ ਵੀ ਲੋਕ ਜਾ ਰਹੇ ਆ ਜਨਤਾ, ਉਹਦੇ ਨਾਲ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਤੇ ਲੋਕਾਂ ਨੇ ਵੱਡੀ ਗਿਣਤੀ 'ਚ ਵੋਟਾਂ ਪਾ ਕੇ ਆਮ ਆਦਮੀ ਪਾਰਟੀ ਨੂੰ ਜਿਤਾਇਆ।
ਕਹਿੰਦੇ ਕੰਮ ਨਹੀਂ ਕੀਤੇ ਸੀ ਪਾਰਟੀ ਨੇ, ਜਿੱਤ ਫੇਰ ਵੀ ਮਿਲ ਗਈ।
ਸੋ ਇਹ ਤਾਂ ਹੁਣ ਵਿਰੋਧੀਆਂ ਨੂੰ ਦੇਖਣਾ ਚਾਹੀਦਾ ਵੀ ਤਰਨ ਤਾਰਨ ਦਾ ਦੇ ਲੋਕਾਂ ਨੇ ਪਸੰਦ ਕੀਤੇ ਆ ਕਿ ਨਹੀਂ ਕੰਮ ਕੀਤੇ ਆ। ਸੋ ਕਹਿੰਦੇ ਹੁੰਦੇ ਸੀ ਵੀ ਸਾਨੂੰ ਤਾਂ ਪਤਾ ਨਹੀਂ ਕਿੱਥੇ ਨੌਕਰੀਆਂ ਦਿੱਤੀਆਂ ਨੇ। ਸੋ ਹੁਣ ਮੈਂ ਕਹਿੰਦਾ ਵਿਰੋਧੀਆਂ ਨੂੰ ਦੇਖਣਾ ਚਾਹੀਦਾ, ਉਹ ਤਰਨ ਤਾਰਨ ਦੇ ਵੋਟਰਾਂ ਨੇ ਦੱਸਿਆ ਵੀ ਸਾਨੂੰ ਕਿੱਥੇ ਬਿਜਲੀ ਫ੍ਰੀ ਮਿਲੀ ਆ, ਕਿੱਥੇ ਸਾਨੂੰ ਨੌਕਰੀਆਂ ਮਿਲੀਆਂ, ਕਿੱਥੇ ਸਾਨੂੰ ਮੰਨ ਲਓ ਸਰਕਾਰੀ ਹਸਪਤਾਲ ਆ ਜਿਹੜੇ ਉਹ ਵਧੀਆ ਤਰੀਕੇ ਨਾਲ ਮਿਲਿਆ, ਕਿੱਥੇ ਸਰਕਾਰੀ ਸਕੂਲ ਆ ਜਿਹੜੇ ਉਹ ਠੀਕ ਕੀਤੇ ਨੇ, ਕਿੱਥੇ ਜਿਹੜੀ ਆਪਣੀ ਹੋਰ ਕੰਮ ਨੇ ਜਿਹੜੇ ਪੰਜਾਬ ਦੇ ਵਿੱਚ ਪੰਚਾਇਤਾਂ ਨੂੰ ਲੈ ਕੇ ਅਸੀਂ ਗੱਲ ਕਰ ਲਈਏ, ਸੋ ਗਰੀਬਾਂ ਦੇ ਮਕਾਨਾਂ ਦੀ ਗੱਲ ਕਰ ਲਈਏ, ਸੋ ਅਸੀਂ ਲਾਇਬ੍ਰੇਰੀਆਂ ਦੀ ਗੱਲ ਕਰ ਲਈਏ, ਸੋ ਉਹ ਤਰਨਤਾਰਨ ਦੇ ਵਾਸੀਆਂ ਨੇ ਦੱਸਿਆ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਕੀ ਕੀਤਾ ਤੇ ਕੀ ਨਹੀਂ ਕੀਤਾ।
ਕਿਵੇਂ ਦੇਖਦੇ ਹੋ, ਰਾਜਾ ਵੜਿੰਗ ਕਹਿੰਦੇ ਸੀ ਵੀ ਹੁਣ ਨਹੀਂ ਸੀਟ ਆਉਂਦੀ, ਆ ਫੇਰ ਸੀਟ ਪਈ ਹੈ।
ਇਹ ਤਾਂ ਜਿਵੇਂ ਮਾਨ ਸਾਹਿਬ ਕਹਿੰਦੇ ਹੁੰਦੇ ਆ ਵੀ ਇਹ ਬਾਈ ਦੇ ਵਿੱਚ ਜਿੱਤਦੇ ਨਹੀਂ, ਜੇ ਜਿੱਤ ਗਏ ਕਹਿੰਦੇ ਸਾਲ ਨਹੀਂ ਚੱਲਦੇ, ਫੇਰ ਕਹਿੰਦੇ ਦੋ ਸਾਲ ਨਹੀਂ ਚੱਲਦੇ, ਫੇਰ ਕਹਿੰਦੇ ਤਿੰਨ ਸਾਲ ਨਹੀਂ ਚੱਲਦੇ, ਹੁਣ ਪੰਜ ਸਾਲ ਸਰਕਾਰ ਵੀ ਚੱਲੀ ਹੈ। ਸੋ ਇਹਨਾਂ ਨੇ ਪ- ਪਿਛਲੇ ਸੱਤਰ ਸਾਲਾਂ ਦੇ ਵਿੱਚ ਪੰਜਾਬ ਨੂੰ ਲੁੱਟਿਆ ਤੇ ਕੁੱਟਿਆ ਹੀ ਹੈਗਾ, ਪਰ ਸਰਦਾਰ ਭਗਵੰਤ ਸਿੰਘ ਮਾਨ ਉਹਨਾਂ ਨੇ ਚ- ਪੌਣੇ ਚਾਰ ਸਾਲਾਂ ਦੇ ਵਿੱਚ ਚਾਹੇ ਉਹ ਸਕੂਲਾਂ ਦੇ ਕੰਮ ਹੋਵੇ, ਚਾਹੇ ਹਸਪਤਾਲਾਂ ਦਾ ਹੋਵੇ, ਚਾਹੇ ਸੜਕਾਂ ਦਾ ਨਿਰਮਾਣ ਹੋਵੇ, ਚਾਹੇ ਸਾਡੇ ਨੌਜਵਾਨਾਂ ਨੂੰ ਨੌਕਰੀਆਂ ਦਾ ਹੋਵੇ, ਚਾਹੇ ਪੀਣ ਵਾਲੇ ਪਾਣੀ ਦਾ ਹੋਵੇ, ਸੋ ਜੋ ਪਿੰ- ਪੰਜਾਬ ਦੇ ਲਈ ਜੋ ਮੁੱਢਲੀਆਂ ਲੋੜਾਂ ਸੀਗੀਆਂ ਉਹਨਾਂ ਲੋੜਾਂ ਨੂੰ ਪੂਰਾ ਕੀਤਾ। ਤੇ ਤਰਨ ਤਾਰਨ ਦੇ ਵਿੱਚ ਵੀ ਸਾਡਾ ਇੱਕੋ ਹੀ ਨਾਰਾ ਸੀਗਾ, ਵਿਕਾਸ। ਅਸੀਂ ਆਮ ਆਦਮੀ ਪਾਰਟੀ ਆ ਜਿਹੜੀ ਉਹ ਅੰਦੋਲਨ ਦੇ ਵਿੱਚੋਂ ਨਿਕਲੀ ਪਾਰਟੀ ਆ, ਸੋ ਵਿਕਾਸ ਦੇ ਨਾਮ ਤੇ ਅਸੀਂ ਉੱਥੇ ਵੋਟਾਂ ਮੰਗੀਆਂ ਸੀ, ਤਰਨ ਤਾਰਨ ਵਾਸੀਆਂ ਨੇ ਉਸ ਤੇ ਮੋਹਰ ਲਾਈ ਹੈ ਤੇ ਅਸੀਂ ਉਨ- ਤਰਨ ਤਾਰਨ ਵਾਸੀਆਂ ਦਾ ਵੀ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਮਾਨ ਸਾਹਿਬ ਦੀਆਂ ਨੀਤੀਆਂ ਤੇ ਮੋਹਰ ਲਾ ਕੇ ਸਰਦਾਰ ਹਰਮੀਤ ਸਿੰਘ ਸੰਧੂ ਜੀ ਨੂੰ ਬਾਰਾਂ ਹਜ਼ਾਰ ਤੋਂ ਵੱਧ ਲੀਡ ਤੇ ਜਿਤਾਇਆ ਜੀ।
ਵਿਰੋਧੀਆਂ ਨੂੰ ਕੀ ਕਹਿਣਾ ਚਾਹੋਗੇ?
ਵਿਰੋਧੀਆਂ ਨੂੰ ਅਸੀਂ ਇਹ ਕਹਿਣਾ ਚਾਹਾਂਗੇ, ਜਿਹੜੇ ਵਿਰੋਧੀ ਇਹ ਕਹਿੰਦੇ ਸੀ ਵੀ ਝਾ- ਝਾੜੂ ਇੱਕ ਤੀਲਾ ਤੀਲਾ ਹੋ ਗਿਆ, ਅੱਜ ਉਹ ਆ ਕੇ ਦੇਖਣ ਪੰਜਾਬ ਦੇ ਵਿੱਚ ਜਿਹੜੀ ਭਗਵੰਤ ਸਿੰਘ ਮਾਨ ਜੀ ਦੇ ਕੀਤੇ ਹੋਏ ਕੰਮਾਂ ਦੇ ਉੱਤੇ ਮੋਹਰ ਲਾਈ ਹੈ, ਚਾਹੇ ਉਹ ਸੱਠ ਪੈਂਹਠ ਹਜ਼ਾਰ ਨੌਕਰੀ ਦੇ ਸਬੰਧ ਦੇ ਵਿੱਚ, ਚਾਹੇ ਸੜਕਾਂ ਦੇ ਕੰਮ ਨੂੰ ਦੇਖ ਕੇ ਤਰਨ ਤਾਰਨ ਦੇ ਲੋਕਾਂ ਨੇ ਇਹ ਅੱਜ ਸਾਬਤ ਕਰਤਾ ਆਮ ਆਦਮੀ ਪਾਰਟੀ ਇੱਕ ਮਜ਼ਬੂਤ ਪਾਰਟੀ ਹੈ ਤੇ ਦੋ ਹਜ਼ਾਰ ਸਤਾਈ ਦਾ ਜਿਹੜੇ ਕਿ ਫਾਈਨਲ ਮੈਚ ਕਹਿੰਦੇ, ਇਹ ਫਾਈਨਲ ਮੈਚ ਬਿਲਕੁਲ ਜਿੱਤ ਚੁੱਕੀ ਹੈ।
ਤਾਂ ਦੇਖ ਸਕਦੇ ਹੋ ਜਿਹੜਾ ਜਸ਼ਨ ਹੈ ਮਾਨਸਾ ਦੇ ਵਿੱਚ ਮਨਾਇਆ ਜਾ ਰਿਹਾ ਹੈ। ਮਹਿਲਾ ਆਗੂ ਵੀ ਨੇ ਸਾਡੇ ਨਾਲ। ਮੈਡਮ, ਕਿਵੇਂ ਦੇਖਦੇ ਹੋ ਅੱਜ ਜਿੱਤ ਜਿਹੜੀ ਵੱਡੀ ਪ੍ਰਾਪਤ ਹੋਈ ਹੈ, ਕੀ ਕਹਿਣਾ ਚਾਹੋਗੇ?
ਅਹ ਸਭ ਤੋਂ ਪਹਿਲਾਂ ਤਾਂ ਮੈਂ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ, ਜਿਨ੍ਹਾਂ ਨੇ ਮਤਲਬ ਸਾਡਾ ਕਿਸੇ ਵੀ ਟਾਈਮ ਤੇ ਜਦੋਂ ਸਾਡਾ ਕੋਈ ਪ੍ਰੋਗਰਾਮ ਹੁੰਦਾ ਹੈ, ਪਹਿਲ ਦੇ ਆਧਾਰ ਤੇ ਸਾਡੀ ਕਵਰਿੰਗ ਕਰਦੇ ਹੈ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਤੇ ਬਾਕੀ ਜਿਹੜਾ ਤੁਸੀਂ
ਤਾਂ ਲੋਕ ਕਹਿੰਦੇ ਸੀ, ਪਾਰਟੀਆਂ ਬੜਾ ਵਿਰੋਧੀ ਬੋਲਦੇ ਸੀ, ਕਹਿੰਦੇ ਵੀ ਇਹ ਨਹੀਂ ਜਿੱਤਦੇ, ਇਹਨਾਂ ਨੇ ਕੰਮ ਹੀ ਨਹੀਂ ਕੀਤਾ ਕੁਛ।
ਉਹ ਤਾਂ ਜੀ ਹੁਣ ਤੁਹਾਨੂੰ ਆਪ ਹੀ ਕਲੀਅਰ ਹੋ ਗਿਆ ਵੀ ਕੰਮ ਕੀਤੇ ਆ ਜਾਂ ਨਹੀਂ ਕੀਤੇ। ਨੌਕਰੀਆਂ ਤੋਂ ਲੈ ਕੇ, ਹਸਪਤਾਲਾਂ ਤੋਂ ਲੈ ਕੇ, ਬਿਜਲੀ ਮਾਫ ਤੋਂ ਲੈ ਕੇ, ਜੇ ਲੋਕਾਂ ਨੇ ਕੰਮਾਂ ਨੂੰ ਸਮਝਿਆ ਹੈ, ਘਰਾਂ ਦੇ ਵਿੱਚ ਜਿਵੇਂ ਕਿ ਨੌਜਵਾਨਾਂ ਨੂੰ ਨਸ਼ਾ ਯੁੱਧ ਵਿਰੁੱਧ ਜਿਹੜਾ ਸ਼ੁਰੂ ਸ਼ੁਰੂ ਕੀਤੀ ਸੀ, ਉਹਦੇ ਬਾਰੇ ਤੁਸੀਂ ਦੇਖ ਲਓ ਵੀ ਭਾਵੇਂ ਇਹ ਲੋਕ ਮੰਨਦੇ ਨੇ ਵੀ ਨਸ਼ਾ ਖਤਮ ਨਹੀਂ ਹੋ ਰਿਹਾ, ਪੁਲਿਸ ਛੱਡ ਦਿੰਦੀ ਆ, ਪਰ ਨਹੀਂ, ਉਹ ਚੀਜ਼ਾਂ ਦਾ ਅਸਰ ਆ ਜਿਹੜਾ ਪਿੰਡਾਂ 'ਚ ਜਾ ਕੇ ਵੇਖਣ ਤੇ ਉੱਥੇ ਵੀ ਨਸ਼ੇ ਦਾ ਗੜ੍ਹ ਕਿਹਾ ਜਾਂਦਾ ਸੀ ਕਈ ਪਿੰਡਾਂ ਨੂੰ, ਤੇ ਉਹ ਪਿੰਡਾਂ ਦੇ ਵਿੱਚੋਂ ਵੱਧ ਚੜ੍ਹ ਕੇ ਵੋਟ ਪਈ ਹੈ ਤੇ ਜਿਹੜਾ ਆਮ ਆਦਮੀ ਪਾਰਟੀ ਨੂੰ ਲੋਕਾਂ ਨੇ ਸਵੀਕਾਰ ਕੀਤਾ ਹੈ ਤੇ ਆਉਣ ਵਾਲੀ ਸਤਾਈ ਦੇ ਵਿੱਚ ਵੀ ਲੋਕ ਸਵੀਕਾਰ ਕਰਨਗੇ, ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਅੱਜ ਵਿਰੋਧੀਆਂ ਦੀਆਂ ਵ- ਝੂਠੀਆਂ ਬਣਾਏ ਹੋਏ ਜੁਮਲੇ ਸੀਗੇ, ਅੱਜ ਉਹ ਆਪਣੇ ਜੁਮਲੇ ਕਹਿੰਦੇ ਸੀ, ਉਹਨਾਂ ਦੇ ਜੁਮਲੇ ਸੀ ਜਿਹੜੇ ਕਿ ਅੱਜ ਕਲੀਅਰ ਹੋ ਗਏ। ਤੇ ਸਤਾਈ ਦੇ ਵਿੱਚ ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਹਟਿਆ ਵੀ ਸਤਾਈ ਦੇ ਵਿੱਚ ਫਿਰ ਤੋਂ ਭਗਵੰਤ ਮਾਨ ਸਰਕਾਰ ਆਪਦੀ ਸਰਕਾਰ ਬਣਾ ਰਹੀ ਹੈ ਤੇ ਲੋਕ ਜਿਹੜਾ ਕਿ ਹਰ ਪੱਖ ਤੋਂ ਆਮ ਆਦਮੀ ਪਾਰਟੀ ਦੇ ਨਾਲ ਖੜੇ ਸੀ ਤੇ ਖੜੇ ਰਹਿਣਗੇ।
ਚੁਟਕਲੇ ਤਾਂ ਸੱਚ ਹੋ ਗਏ ਕਹਿੰਦੇ ਫਿਰ।
ਚੁਟਕਲੇ ਤਾਂ ਫਿਰ ਸੱਚ ਹੁੰਦੇ ਆ, ਹਰ ਵਾਰੀ ਹੁੰਦੇ ਆ, ਪਰ ਨ- ਇਹਨਾਂ ਨੂੰ ਇੱਕ ਵਾਰੀ ਹੁੰਦਾ ਹੈ, ਸਾਰੇ ਜਿਹੜੀਆਂ ਦੂਜੀਆਂ ਸਰਕਾਰਾਂ ਹੈ, ਉਹਨਾਂ ਸਰਕਾਰਾਂ ਨੂੰ ਇਹ ਜ਼ਰੂਰ ਹੁੰਦਾ ਹੈ ਵੀ ਅਸੀਂ ਹੀ ਆਵਾਂਗੇ, ਪਰ ਨਹੀਂ, ਭਗਵੰਤ ਮਾਨ ਸਾਹਿਬ ਨੇ ਬਹੁਤ ਕੰਮ ਕੀਤੇ ਹੈ, ਸਾਰਿਆਂ ਨੂੰ ਹੀ ਪਤਾ ਹੈ। ਜੇ ਪਾਣੀ ਆਇਆ ਜਿ- ਜਿਸ ਦੀ ਰੇਤ ਉਸ ਜਿਸ ਦਾ ਖੇਤ ਉਸ ਦੀ ਰੇਤ, ਇਹ ਵੀ ਬਹੁਤ ਵਧੀਆ ਕੰਮ ਕੀਤਾ, ਕਿਉਂਕਿ ਹੁਣ ਤੱਕ ਕਿਸੇ ਸਰਕਾਰ ਨੇ ਇਹ ਕੰਮ ਨਹੀਂ ਕੀਤਾ। ਇਹ ਸਰਕਾਰਾਂ ਬਹੁਤ ਸੋਹਣਾ ਕੰਮ ਕਰ ਰਹੀ ਹੈ ਆਮ ਆਦਮੀ ਪਾਰਟੀ, ਔਰ ਸਤਾਈ ਦੇ ਵਿੱਚ ਵੀ ਭਗਵੰਤ ਮਾਨ ਸਾਹਿਬ ਵੱਧ ਚੜ੍ਹ ਕੇ ਆਉਣਗੇ ਤੇ ਮੁੱਖ ਮੰਤਰੀ ਪੰਜਾਬ ਦੇ ਇਹੀ ਰਹਿਣਗੇ।
ਤਾਂ ਤੁਸੀਂ ਵੀ ਸੁਣਿਆ ਵੀ ਕਹਿੰਦੇ ਰਿਪੀਟ ਕਰਾਂਗੇ, ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਸਰਕਾਰ ਬਣਾਵਾਂਗੇ। ਜਿਵੇਂ ਅੱਜ ਜਿੱਤ ਹੋਈ ਆ ਤਾਂ ਵਿਰੋਧੀਆਂ ਨੂੰ ਜਵਾਬ ਮਿਲਿਆ, ਕਿਉਂਕਿ ਕਹਿੰਦੇ ਸੀ ਕੰਮਾਂ ਦੇ ਆਧਾਰ ਤੇ ਵੋਟ ਮਿਲਦੀ ਹੈ ਤੇ ਆਮ ਆਦਮੀ ਪਾਰਟੀ ਨੇ ਕੰਮ ਨਹੀਂ ਕੀਤੇ, ਪਰ ਜਿੱਤ ਸਾਬਤ ਕਰਦੀ ਹੈ। ਅਹ ਕੀ ਕਹਿਣਾ ਚਾਹੋਗੇ, ਅੱਜ ਫੇਰ ਉਹ ਚੀਜ਼ ਰਿਪੀਟ ਹੋ ਗਈ ਵੀ ਆਮ ਆਦਮੀ ਪਾਰਟੀ ਨੇ ਕੰਮ ਕੀਤੇ ਆ?
ਦੇਖੋ ਜੀ, ਇਹ ਜਿਹੜੇ ਤਰਨਤਾਰਨ ਦੇ ਵਿੱਚ ਚੋਣਾਂ ਹੋਈਆਂ ਸੀਗੀਆਂ, ਅ, ਜਿਮਨੀ ਚੋਣ, ਇਹਦੇ ਵਿੱਚ ਬਹੁਤ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ ਸੀਗਾ, ਪਰ ਆਮ ਆਦਮੀ ਪਾਰਟੀ ਨੇ ਜਿੰਨੇ ਹੁਣ ਤੱਕ ਕੰਮ ਕੀਤੇ, ਚਾਹੇ ਸ- ਸਿਹਤ ਦੇ ਮਸਲੇ ਦੇ ਵਿੱਚ ਲੈ ਲਓ, ਚਾਹੇ ਸਿੱਖਿਆ ਕ੍ਰਾਂਤੀ ਦੇ ਮਸਲੇ ਲੈ ਲਓ, ਚਾਹੇ ਯੁੱਧ ਨਸ਼ਿਆਂ ਵਿਰੁੱਧ ਵੱਡੇ ਪੱਧਰ ਤੇ ਜਿਹੜਾ ਮੰਨ ਲਓ ਨਸ਼ੇ ਨੂੰ ਖਤਮ ਕਰਨ ਲਈ ਵੱਡੇ ਮੰਨ ਲਓ ਜਿਹੜੇ ਐਕਸ਼ਨ ਕੀਤੇ ਸੀਗੇ ਸਰਕਾਰ ਨੇ, ਉਹ ਕੰਮਾਂ ਦੇ ਉੱਤੇ ਤਰਨਤਾਰਨ ਦੇ ਲੋਕਾਂ ਨੇ ਮੋਹਰ ਲਾਈ ਹੈ, ਵੱਡੀ ਲੀਡ ਦੇ ਉੱਤੇ ਜਿੱਤ ਪ੍ਰਾਪਤ ਹੋਈ ਆ। ਤੇ ਅੱਜ ਅਸੀਂ ਮਾਨਸਾ ਦੇ ਵਿੱਚ ਸਾਡੇ ਜ਼ਿਲ੍ਹਾ ਪ੍ਰਧਾਨ, ਜ਼ਿਲ੍ਹਾ ਯੋਜਨਾ ਬੋਰਡ ਦੇ ਚੇਅਰਮੈਨ ਗੁਰਪ੍ਰੀਤ ਸਿੰਘ ਭੁੱਚਰ ਜੀ ਦੀ ਅਗਵਾਈ 'ਚ, ਡਾਕਟਰ ਐਮਐਲਏ ਡਾਕਟਰ ਵਿਜੇ ਸਿੰਗਲਾ ਜੀ ਦੀ ਅਗਵਾਈ ਦੇ ਵਿੱਚ ਸਾਰੇ ਵਰਕਰ ਇਕੱਠੇ ਹੋ ਕੇ ਖੁਸ਼ੀ ਮਨਾ ਰਹੇ ਹਾਂ ਜਿੱਤ ਦੀ। ਇਹ ਮੰਨ ਲਓ ਜਿਹੜੀ ਜਿਮਣੀ ਚੋਣ ਦੀ ਜਿੱਤ ਆ, ਇਹ ਜਿਮਣੀ ਚੋਣ ਦੀ ਇਕੱਲੀ ਜਿੱਤ ਨਹੀਂ, ਇਹ ਦੋ ਹਜ਼ਾਰ ਸਤਾਈ ਦਾ ਆਗਾਜ਼ ਆ। ਵੱਡੇ ਪੱਧਰ ਦੇ ਉੱਤੇ ਦੋ ਹਜ਼ਾਰ ਸਤਾਈ ਦੇ ਵਿੱਚ ਫੇਰ ਆਮ ਆਦਮੀ ਪਾਰਟੀ ਦੇ ਕੰਮਾਂ ਦੇ ਉੱਤੇ ਮੋਹਰ ਲੱਗੂਗੀ। ਲੋਕ ਇਹ ਗੱਲ ਨੂੰ ਜਾਣ ਚੁੱਕੇ ਨੇ ਵੀ ਜਿੰਨੇ ਕੰਮ ਨਿਵੇਕਲੇ ਕੀਤੇ ਨੇਗੇ ਆਮ ਆਦਮੀ ਪਾਰਟੀ ਨੇ ਕੀਤੇ ਨੇ, ਚਾਹੇ ਉਹ ਸੜਕ ਸੁਰੱਖਿਆ ਯੋਜਨਾ ਹੋਵੇ, ਚਾਹੇ ਸਿਹਤ ਬੀਮਾ ਯੋਜਨਾ ਦਸ ਲੱਖ ਦਾ ਹੋਵੇ, ਚਾਹੇ ਯੁੱਧ ਨਸ਼ਿਆਂ ਵਿਰੁੱਧ ਹੋਵੇ, ਚਾਹੇ ਮੰਨ ਲਓ ਵੱਡੀਆਂ।
ਨਵੀਨੀਕਰਨ ਸੜਕਾਂ ਦਾ ਵੱਡੇ ਪੱਧਰ ਤੇ ਹੋਵੇ। ਇਹ ਸਾਰੇ ਮਸਲਿਆਂ ਨੂੰ ਲੈ ਕੇ ਲੋਕ ਖੁਸ਼ ਨੇ ਤੇ ਦੋ ਹਜ਼ਾਰ ਸਤਾਈ ਚ ਫੇਰ ਮੰਨ ਲਓ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਬਣ ਜਾ ਰਹੀ ਹੈ। ਸਾਡੇ ਮੰਨ ਲਓ ਚੇਅਰਮੈਨ ਸੋਹਣਾ ਸਿੰਘ ਕਲੀਪੁਰ ਜੀ, ਹਰਜੀਤ ਦੰਦੀਵਾਲ ਜੀ ਤੇ ਸਾਡੇ ਸੰਗਠਨ ਇੰਚਾਰਜ ਟੀਟੂ ਚਹਿਲ ਜੀ ਤੇ ਸਾਡੇ ਜ਼ਿਲ੍ਹਾ ਪ੍ਰਧਾਨ ਗੁਰਪ੍ਰੀਤ ਸਿੰਘ ਭੁੱਚਰ ਜੀ, ਸਾਰੇ ਮੰਨ ਲਓ ਹਰਦੇਵ ਸਿੰਘ ਉਲਕ ਜੀ ਸੰਗਠਨ ਇੰਚਾਰਜ, ਸਾਰੇ ਇਸ ਜਿੱਤ ਦੀ ਖੁਸ਼ੀ ਦੇ ਵਿੱਚ ਅੱਜ ਲੱਡੂ ਵੰਡ ਰਹੇ ਨੇ। ਬੜਾ ਉਤਸ਼ਾਹ ਹੈਗਾ ਮੰਨ ਲਓ ਜਾਂ ਲੋਕਾਂ ਦੇ ਵਿੱਚ ਤੇ ਵਰਕਰਾਂ ਦੇ ਵਿੱਚ।
ਸਤਾਈ ਚ ਕਿਵੇਂ ਦੇਖਦੇ ਹੋ ਫਿਰ? ਹੁਣ ਤਾਂ ਆ ਜਿੱਤ ਨੇ ਦੱਸਤਾ।
ਸਤਾਈ ਦੇ ਵਿੱਚ ਜਿਸ ਤਰ੍ਹਾਂ ਬਾਈ ਦੇ ਵਿੱਚ ਜੋ ਰੁਝਾਨ ਸੀਗੇ, ਉਸ ਤੋਂ ਬਾਅਦ ਸਰਕਾਰ ਨੇ ਚਾਰ ਸਾਲ ਕੰਮ ਕੀਤੇ ਆ। ਇਹ ਚਾਰ ਸਾਲ ਦੇ ਕੰਮਾਂ ਦਾ ਹੀ ਫਤਵਾ ਜਿਹੜਾ ਤਰਨਤਾਰਨ ਦੇ ਵਿੱਚ ਦੁਬਾਰਾ ਜਿੱਤ ਮਿਲੀ ਆ, ਤੇ ਸਤਾਈ ਦੇ ਵਿੱਚ ਵੀ ਲੋਕਾਂ ਨੂੰ ਕੰਮਾਂ ਦੇ ਆਪ ਜੋ ਕੰਮ ਕੀਤੇ ਆ ਸਰਕਾਰ ਨੇ, ਕੰਮ ਲੈ ਕੇ ਜਾਵਾਂਗੇ ਤੇ ਕੰਮਾਂ ਦੇ ਆਧਾਰ ਤੇ ਅਸੀਂ ਜਿੱਤ ਪ੍ਰਾਪਤ ਕਰਾਂਗੇ ਸਤਾਈ ਦੇ ਵਿੱਚ।
ਆ ਹੁਣ ਕਹਿੰਦੇ ਸਤਾਈ ਦੇ ਵਿੱਚ ਵੀ ਜਿੱਤ ਪ੍ਰਾਪਤ ਕਰਨੀ ਹੈ ਤੇ ਸਤਾਈ ਦੇ ਵਿੱਚ ਫੇਰ ਦੁਬਾਰਾ ਅਸੀਂ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਵਾਂਗੇ ਤੇ ਭਗਵੰਤ ਮਾਨ ਨੂੰ ਮੁੱਖ ਮੰਤਰੀ ਬਣਾਵਾਂਗੇ। ਕੈਮਰਾਮੈਨ ਮਨੀਸ਼ ਦੇ ਨਾਲ ਪਰਮਦੀਪ ਰਾਣਾ, ਐਫਓਪੀ ਨਿਊਜ਼, ਧੰਨਵਾਦ।
ਮੈਂ ਸਾਰਿਆਂ ਨੂੰ ਨਮਸਕਾਰ, ਸਤਿ ਸ੍ਰੀ ਅਕਾਲ ਜੀ। ਮੈਂ ਸਾਰੇ ਤਰਨਤਾਰਨ ਦੇ ਲੋਕਾਂ ਨੂੰ ਵਧਾਈ ਦਿੰਦਾ ਗਾ ਵੀ ਜੋ ਕਿ ਸਾਨੂੰ ਆਮ ਆਦਮੀ ਪਾਰਟੀ ਨੂੰ ਤੁਸੀਂ ਭਾਰੀ ਵੋਟਾਂ ਪਾ ਕੇ ਜਿਤਾਇਆ ਗਾ, ਜੋ ਕਿ ਸਾਡੇ ਕੰਮਾਂ ਦੀ ਤੁਸੀਂ ਕਦਰ ਪਾਈ ਹੈ ਵੀ ਜੋ ਅਸੀਂ ਕੰਮ ਕਰ ਰਹੇ ਹਾਂ ਸਾਰੇ ਪੰਜਾਬ ਦੇ ਵਿੱਚ। ਅਸੀਂ ਮੰਨ ਲਓ ਅਸੀਂ ਸਾਡੇ ਮਾਨਸਾ ਹਲਕੇ ਦੇ ਕੰਮ ਕਰ ਰਹੇ ਹਾਂ। ਸਾਡੇ ਡਾਕਟਰ ਵਿਜੇ ਸਿੰਗਲਾ ਜੀ ਐਮ ਐਲ ਏ ਸਾਹਿਬ, ਜੋ ਕਿ ਪਿੰਡ ਪਿੰਡ ਜਾ ਕੇ ਸਟੇਡੀਅਮ ਵਗੈਰਾ, ਰੋਡਜ਼ ਵਗੈਰਾ, ਮੈਂ ਨਗਰ ਕੌਂਸਲ ਪ੍ਰਧਾਨ ਸੁਨੀਲ ਕੁਮਾਰ ਨੀਨੂ ਮਾਨਸਾ, ਉਹਨਾਂ ਦੀ ਰਹਿਨੁਮਾਈ 'ਚ, ਐਮ ਐਲ ਏ ਸਾਹਿਬ ਦੀ 'ਚ ਮਾਨਸਾ ਸ਼ਹਿਰ ਦੇ ਜਿੰਨੇ ਵੀ ਵੱਖ-ਵੱਖ ਰੋਡ ਨੇ, ਗਲੀਆਂ ਨੇ, ਜੋ ਵੀ ਹੈ, ਅਸੀਂ ਵੱਧ ਚੜ੍ਹ ਕੇ ਸਾਰਿਆਂ ਦਾ ਕੰਮ ਕਰ ਰਹੇ ਹਾਂ, ਜੋ ਕਿ ਅਸੀਂ ਸ਼ਹਿਰ ਨੂੰ, ਸਾਡੇ ਮਾਨਸਾ ਸ਼ਹਿਰ ਨੂੰ ਵਧੀਆ ਸੋਹਣਾ ਅਤੇ ਸੁੰਦਰ ਬਣਾ ਸਕੀਏ। ਜੋ ਵੀ ਅਸੀਂ ਇੱਥੇ ਕੰਮ ਕਰ ਰਹੇ ਹਾਂ, ਸਾਰੇ ਮਾਨਸਾ ਨੂੰ ਪਤਾ ਹੀ ਲੱਗ ਰਿਹਾ ਹੈ ਵੀ ਜੋ ਨਗਰ ਕੌਂਸਲ ਮਾਨਸਾ ਹੈ ਵੀ ਉਹ ਤਨਦੇਹੀ ਨਾਲ ਕੰਮ ਕਰ ਰਹੀ ਹੈ, ਵੀ ਜੋ ਕਿ ਆਉਣ ਵਾਲੇ ਲੋਕਾਂ ਨੂੰ ਬਹੁਤ ਮਤਲਬ ਕਿ ਜੋ ਕਿ ਰਾਹਾਂ 'ਚ ਦਿੱਕਤਾਂ ਨੇ, ਰਾਸਤੇ ਕੱਚੇ ਨੇ, ਜੋ ਕਿ ਰਾਸਤੇ ਸਾਰੇ ਟੁੱਟੇ ਪਏ ਨੇ, ਉਹਨਾਂ ਐਂਟਰੀਆਂ ਦੀ ਵੀ ਅਸੀਂ ਪਹਿਲ ਆਧਾਰ 'ਤੇ ਉਹਨੂੰ ਸਹੀ ਕਰਵਾ ਰਹੇ ਹਾਂ। ਜੋ ਅੱਜ ਇਹ ਭਾਰੀ ਵੋਟਾਂ ਨਾਲ ਜਿੱਤ ਹੋਈ ਹੈ, ਤਰਨਤਾਰਨ ਦੇ ਲੋਕਾਂ ਨੇ ਜੋ ਜਿੱਤ ਜਿੱਤ ਜਿਤਾਇਆ ਗਾ, ਇਹ ਤਰਨਤਾਰਨ ਦੇ ਕੰਮਾਂ ਨੇ ਜਿਤਾਇਆ ਗਾ, ਜੋ ਕਿ ਅਸੀਂ ਇਹੋ ਜਿਹੇ ਕੰਮ ਕਰਨੇ ਹੈ ਪੰਜਾਬ ਵਾਸਤੇ, ਵੱਖ-ਵੱਖ ਸ਼ਹਿਰਾਂ ਵਾਸਤੇ, ਜੋ ਕਿ ਸਤਾਈ ਦੇ ਵਿੱਚ ਅਸੀਂ ਆਮ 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 ਆਦਮੀ ਪਾਰਟੀ ਦੁਬਾਰਾ ਬਣਾ ਸਕੀਏ।